ਜਵਾਨ ਪੁੱਤ ਦੀਆਂ ਤਸਵੀਰਾਂ ਦੇਖ-ਦੇਖ ਰੋਂਦਾ ਹੈ ਪਰਿਵਾਰ। ਪਤਾ ਲੱਗਿਆ ਕਿ 5 ਕੁ ਮਹੀਨੇ ਪਹਿਲਾਂ ਹੀ ਉਹਨਾਂ ਦਾ ਪੁੱਤ ਵਿਦੇਸ਼ ਖੇਡਣ ਦੇ ਲਈ ਗਿਆ ਸੀ, ਪਰ ਉੱਥੋਂ ਉਹ ਵਾਪਸ ਨਹੀਂ ਪਰਤਿਆ। ਉੱਥੇ ਹੀ ਨੌਜਵਾਨ ਮੁੰਡੇ ਦੇ ਨਾਲ ਦਰਦਨਾਕ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਰੋ-ਰੋ ਕੇ ਬੁਰਾ ਹਾਲ ਹੈ। ਇਹ ਖਬਰ ਕਪੂਰਥਲਾ ਦੇ ਪਿੰਡ ਸੱਗੋਵਾਲ ਤੋਂ ਆ ਰਹੀ ਹੈ, ਜਿੱਥੇ 31 ਸਾਲਾ ਨੌਜਵਾਨ ਮੁੰਡੇ ਦੀ ਜਾਨ ਗਈ ਹੈ।
ਕੀ ਰਿਸ਼ਤਾ ਤਲਵਿੰਦਰ ਸਿੰਘ ਨਾਲ ਮਾਤਾ ਤੁਹਾਡਾ?
ਬੇਟਾ।
ਹਾਂਜੀ।
ਹਾਏ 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 ਹਾਏ।
ਤੁਹਾਡੇ ਨਾਲ ਵੀ ਗੱਲਬਾਤ ਹੋਈ ਸੀ ਫੋਨ ਤੇ?
ਗੱਲਬਾਤ ਹੁੰਦੀ ਰਹਿੰਦੀ ਸੀ, ਹੁੰਦੀ ਰਹਿੰਦੀ ਸੀ, ਫੋਨ ਤੇ ਵੀ ਹੁੰਦੀ ਰਹਿੰਦੀ ਸੀ। ਬਹੁਤ ਵਧੀਆ ਸੀ, ਬਹੁਤ ਚੰਗਾ ਸੀ।
ਹਾਏ
ਮੇਰੇ ਬੇਟੇ ਦੀ ਪਹਿਲਾਂ ਡੈਥ ਹੋ ਗਈ ਸੀ, ਤਿੰਨੇ ਤਾਏ ਚਾਚੇ ਦੇ ਪੁੱਤ ਮਰ ਗਏ। ਹਾਂਜੀ। ਇਹ ਤੇ ਕਈ ਆਸਾਂ ਕਈਆਂ ਦੇ ਵੀ ਛੱਡ ਗਿਆ ਸਾਥ। ਬਹੁਤ ਔਖਾ। ਇਹੋ ਬੇਨਤੀ ਆ ਮੂਹਰੇ, ਜਿੱਦਾਂ ਵੀ ਸਰਕਾਰ ਮੂਹਰੇ, ਸਾਰਿਆਂ ਮੂਹਰੇ ਹੱਥ ਜੋੜ ਕੇ ਆ।
ਮਾਤਾ ਜੀ, ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ, ਉਹ ਵਿਦੇਸ਼ ਕਦੋਂ ਗਏ ਸੀਗੇ?
ਸਾਲ 5 ਮਹੀਨੇ ਹੋਏ।
ਫੋਨ ਤੇ ਕਦੋਂ ਗੱਲ ਹੋਈ ਸੀ ਤੁਹਾਡੀ?
ਇੱਕ ਦਿਨ ਪਹਿਲਾਂ ਹੋਈ ਸੀ।
ਕੀ ਕਹਿੰਦੇ ਸੀਗੇ?
ਏਦਾਂ ਬੜੀਆਂ ਸੋਹਣੀਆਂ ਗੱਲਾਂ ਕਰਦਾ, ਨਾਰਮਲ ਹੱਸਦੇ ਖੇਡਦੇ, ਪਰਿਵਾਰਕ ਹੀ ਗੱਲਾਂ ਕਰਦਾ ਸੀ। ਮੰਮੀ ਟੈਨਸ਼ਨ ਨਾ ਲਈ, ਏਦਾਂ ਕਰਨਾ ਆਪਾਂ, ਏਦਾਂ ਕਰਨਾ।
ਮੈਂ ਕਦੀ ਨਾ ਘੱਲਦੀ, ਮੈਨੂੰ ਪਤਾ ਹੁੰਦਾ। ਰੱਬ ਨੇ ਮੇਰੇ ਤੋਂ ਪਹਿਲਾਂ ਹੀ ਓਹਲੇ ਕਰ ਦਿੱਤਾ। ਇਹ ਕਦੀ ਪੁੱਤ ਨੂੰ ਘਰੋਂ ਬਾਹਰ ਨਾ ਆਉਣ ਦਿੰਦੀ। ਮੈਨੂੰ ਉਹਦੀ ਹੋਣੀ ਦਾ ਭੇਤ ਲੱਗ ਜਾਂਦਾ।
ਰਵਿੰਦਰ ਸਿੰਘ ਆਏ ਸੀਗੇ?
ਨਹੀਂ, ਕੁਆਰਾ ਹੀ ਸੀ ਹਜੇ।
ਪਰਿਵਾਰ ਚ ਕੌਣ ਕੌਣ ਹੈ?
ਦੋ ਬੇਟੀਆਂ ਵੱਡੀਆਂ, ਛੋਟਾ ਹੀ। ਛੋਟਾ ਸੀ ਪੁੱਤ ਮੇਰਾ।
ਤੁਹਾਨੂੰ ਕਿਵੇਂ ਪਤਾ ਲੱਗਾ ਉਹਨਾਂ ਦੀ ਮੌਤ ਦਾ?
ਮੈਨੂੰ ਨਹੀਂ ਸੀ ਪਤਾ, ਇੱਥੇ ਪਿੰਡ 'ਚ ਪਤਾ ਸੀ, ਮੈਨੂੰ ਤਾਂ ਜਾ ਕੇ 3 ਵਜੇ ਪਤਾ ਲੱਗਾ। ਹਾਏ, ਮੈਨੂੰ ਨਹੀਂ ਕਿਸੇ ਨੇ ਵੀ ਦੱਸਿਆ।
ਹਰ ਮਾਂ ਪਿਓ ਨੂੰ ਆਪਣੇ ਬੱਚੇ ਦੀ ਬੜੀਆਂ ਉਮੀਦਾਂ ਹੁੰਦੀਆਂ, ਕੀ ਉਮੀਦ ਰੱਖੀ ਸੀਗੀ ਤੁਸੀਂ?
ਬਹੁਤ ਜ਼ਿਆਦਾ ਉਮੀਦ ਸੀ, ਬਹੁਤ ਰੀਝਾਂ ਸੀ ਪੁੱਤ ਦੇ ਨਾਲ।
ਅਕਸਰ ਕਬੱਡੀ ਖੇਡਣ ਜਾਂਦੇ ਸੀਗੇ, ਜਦੋਂ ਆਉਂਦੇ ਸੀ ਕੀ ਗੱਲਬਾਤ ਹੁੰਦੀ ਸੀ ਪਰਿਵਾਰ ਨਾਲ?
ਬਹੁਤ ਗੱਲਾਂ ਕਰਦਾ ਹੁੰਦਾ ਸੀ, ਮੰਮੀ ਏਦਾਂ ਕਰਨਾ ਆਪਾਂ, ਘਰ ਦੀਆਂ ਗੱਲਾਂ ਕਰੀ ਜਾਣੀਆਂ, ਏਦਾਂ ਮੰਮੀ ਕਰਾਂਗੇ, ਏਦਾਂ ਕੰਮ ਕਰਾਂਗੇ। ਮੈਨੂੰ ਨਹੀਂ ਸੀ ਪਤਾ ਪੁੱਤ ਨੇ ਇੰਨਾ ਹੀ ਮੈਨੂੰ ਇੱਥੇ ਛੱਡ ਜਾਣਾ ਵਾ।
ਕੀ ਮੰਗ ਕਰਦਾ ਪਰਿਵਾਰ?
ਮੰਗ ਇਹੋ ਹੀ ਆ ਵੀ ਸਾਡਾ ਬੱਚਾ ਇੰਡੀਆ ਆ ਜੇ, ਇਹੋ ਸਾਡੀ ਬੇਨਤੀ ਆ, ਸਾਡਾ ਬੱਚਾ ਸਾਡੇ ਕੋਲ ਆ ਜੇ।
ਜੀ ਸਰ, ਜਿਹੜੇ ਬੱਚੇ ਦੀ ਮੌਤ ਹੋ ਗਈ ਵਿਦੇਸ਼ ਵਿੱਚ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਬੇਟੇ ਸੀਗੇ ਜੀ।
ਵਿਦੇਸ਼ ਕਦੋਂ ਗਏ ਔਰ ਕਿਸ ਬੇਸ ਤੇ ਗਏ ਆ?
ਉਹ ਕਬੱਡੀ ਤੌਰ ਤੇ ਗਏ ਆ ਜੀ, 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲਾਈਟ ਸੀਗੀ ਜੀ।
ਤੇ ਘਟਨਾ ਕਿਵੇਂ ਵਾਪਰੀ?
ਘਟਨਾ ਇਹ ਅਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ, ਕਿ ਦੱਸਦੇ ਆ। ਇਹ ਮਤਲਬ ਇਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ। ਜਦੋਂ ਇਹਨਾਂ ਨੇ ਕਿਸੇ ਨੇ ਵੇਖਿਆ ਵਾ ਤਾਂ ਉਸ ਟਾਈਮ ਇਹਦੀ, ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ, ਉਹ ਤੋਂ 3-4 ਘੰਟੇ ਬਾਅਦ ਚ ਇਹਦੀ ਮੌਤ ਹੋ ਗਈ ਆ ਜੀ।
ਤੇ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ?
ਸਾਨੂੰ ਨੈਟ ਰਾਹੀਂ, ਨੈਟ ਤੇ ਪਾਇਆ ਜੀ ਉਤੋਂ ਪਹਿਲੋਂ ਕਿਸੇ ਨੇ। ਆਮ ਤੇ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਤੇ ਐਹਲੇ ਜਾ ਕੇ ਪਤਾ ਲੱਗਾ, ਲੇਟ ਲੱਗਾ ਪਤਾ ਬਹੁਤ, ਸਾਨੂੰ ਦੱਸੇ ਨਾ ਕੋਈ।
ਤੁਸੀਂ ਉੱਥੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ?
ਸਾਡੀ ਹੱਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ। ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ, ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਸੀਗਾ ਤੇ ਹੱਲੇ ਤੱਕ ਸਾਡੀ ਉਹਨਾਂ ਹੁਣ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਆ ਜੀ ਕੱਲ੍ਹ ਦੀ ਕੁਛ। ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਆ ਕਾਗਜ਼ ਪੱਤਰ, ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਡਏ ਆ ਜੀ ਉੱਥੇ। ਇਹ ਬਿੱਲਾ ਤੇ ਇੱਧਰ ਆਇਆ ਹੋਇਆ ਸੀਗਾ ਜੀ, ਇਹ ਜਿਹਦੇ ਰੂਮ 'ਚ ਰਹਿੰਦੇ ਸੀਗੇ, ਇਹ ਮੌਕੇ ਤੇ ਹੈ ਨਹੀਂ ਸੀ। ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਇਹਨਾਂ ਨਾਲ ਜੀ। ਤੇ ਬਾਕੀ ਅਸੀਂ ਤੁਹਾਨੂੰ ਪਤਾ ਹੈ ਜੀ, ਅਸੀਂ ਮਾੜੇ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ।
ਜਿੱਥੇ ਤਲਵਿੰਦਰ ਸਿੰਘ ਰਹਿ ਰਿਹਾ ਸੀਗਾ, ਉਹਦੇ ਫਰੈਂਡ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਉਹਨਾਂ ਨਾਲ ਹੋਈ ਆ ਗੱਲ ਜੀ, ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਸੀਂ ਇਹਨੂੰ ਕਿਹਾ ਵਾ, ਉੱਠਿਆ ਕਹਿੰਦੇ ਇੱਕ ਵਾਰੀ, ਤੇ ਇਹਨਾਂ ਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦੁਆਰੇ ਚੱਲਿਆ ਸੀ, ਉਹਨੇ ਕਹਿੰਦਾ ਗੁਰਦੁਆਰੇ ਚੱਲੀਏ, ਕਹਿੰਦਾ ਨਹੀਂ ਮੈਂ ਲੰਮਾ ਪੈਣਾ ਵਾ। ਇਹ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ। ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤਾਂ ਵੇਖਿਆ ਜੀ ਇਹਨੂੰ।
ਤਲਵਿੰਦਰ ਸਿੰਘ ਦਾ ਜਿਹੜਾ ਮ੍ਰਿਤਕ ਸਰੀਰ ਆ, ਕੀ ਤੁਸੀਂ ਭਾਰਤ ਲਿਆਓਗੇ?
ਮੈਂ ਆਪਣੇ ਗਵਰਨਮੈਂਟ ਕੋ, ਇੰਡੀਆ ਗਵਰਨਮੈਂਟ ਕੋ ਮੰਗ ਕਰਦਾ ਜੀ ਵੀ ਮੇਰਾ ਕੱਲਾ ਬੱਚਾ ਵਾ।
ਪਰਿਵਾਰ ਚ ਕੌਣ ਕੌਣ ਹੈ?
ਦੋ ਬੇਟੀਆਂ ਵੱਡੀਆਂ ਜੀ ਤੇ ਬੇਟਾ ਛੋਟਾ, ਕੱਲਾ ਬੇਟਾ ਸੀਗਾ ਜੀ।
ਤਲਵਿੰਦਰ ਸਿੰਘ ਵਿਆਹੇ ਸੀਗੇ?
ਨਹੀਂ ਜੀ, ਅਨਮੈਰਿਡ।
ਕਿਸੇ ਸਿਆਸੀ ਲੀਡਰ ਨੇ ਪਰਿਵਾਰ ਤੱਕ ਪਹੁੰਚ ਕੀਤੀ ਹੋਵੇ?
ਕਿਸੇ ਨੇ ਕੋਈ ਨਹੀਂ ਹੱਲੇ ਤੱਕ ਆਇਆ ਜੀ ਸਾਡੇ ਕੋਲ, ਕਿਸੇ ਨੇ ਪੁੱਛਿਆ ਤੱਕ ਨਹੀਂ ਗਾ।
ਪਰਿਵਾਰ ਕੀ ਮੰਗ ਕਰਦਾ ਹੈ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਕਿਸੇ ਨਾਲ। ਕੱਲਾ ਹੁਣ ਇੰਨਾ ਖਰਚਾ ਬਹੁਤ ਜ਼ਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ, ਕੱਲੇ ਦੇ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ। ਮੈਂ ਪੰਜਾਬ ਗਵਰਨਮੈਂਟ ਤੋਂ, ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਵੀ ਸਾਡੇ ਬੱਚੇ ਨੂੰ ਸਾਡੇ ਘਰ ਲਿਆਂਦਾ ਜਾਵੇ।
ਹਾਂਜੀ ਸਰ, ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਆਪਣਾ ਫਰੈਂਡ ਹੀ ਸੀਗਾ ਜੀ, ਬਹੁਤ ਕਲੋਜ਼ ਫਰੈਂਡ ਸੀਗਾ ਜੀ।
ਕੀ ਕੰਮ ਕਰਦੇ ਸੀਗੇ?
ਉਹ ਕਬੱਡੀ ਖੇਡਦਾ ਸੀ ਇੱਥੇ ਜੀ।
ਮਤਲਬ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ?
ਹਾਂਜੀ, ਵਧੀਆ ਪਲੇਅਰ ਸੀਗਾ ਜੀ, ਇੰਟਰਨੈਸ਼ਨਲ ਕਬੱਡੀ ਪਲੇਅਰ ਸੀਗਾ ਜੀ ਉਹ।
ਕਿਹੜੇ ਕਿਹੜੇ ਕਲੱਬਾਂ 'ਚ ਹੁਣ ਤੱਕ ਖੇਡ ਚੁੱਕੇ, ਪਤਾ ਤੁਹਾਨੂੰ ਕੁਛ?
ਹਾਂਜੀ, ਉਹ ਆਪਣੇ ਢਲਵਾਂ ਬਾਬਾ ਬ੍ਰਹਮਦਾਸ ਕਬੱਡੀ ਕਲੱਬ ਵੱਲੋਂ ਖੇਡਦਾ ਸੀਗਾ ਜੀ। ਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ, ਹੋਰ ਵੀ ਕਈ ਕਲੱਬਾਂ ਵੱਲੋਂ ਖੇਡਦਾ ਰਿਹਾ ਜੀ।
ਕਾਫੀ ਨਾਂ ਸੀ ਪੰਜਾਬ 'ਚ ਉਹਨਾਂ ਦਾ।
ਹਾਂਜੀ, ਕਾਫੀ ਨਾਂ ਸੀ ਉਹਨਾਂ ਦਾ ਜੀ।
ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਉਹਨਾਂ ਨੂੰ, ਪਤਾ ਕੁਛ ਤੁਹਾਨੂੰ?
ਹਾਂਜੀ, ਵਿਦੇਸ਼ ਸਰੀ BC ਦਾ ਨਾਂ ਦਾ ਕਰਕੇ ਕਲੱਬ ਆ, ਉਹਨਾਂ ਨੂੰ ਬੁਲਾਇਆ ਸੀ ਜੀ। ਹਾਂਜੀ।
ਤੇ ਜਿਹੜੇ ਆਪਣੇ ਕਲੱਬ ਨੇ ਉਹਨੂੰ ਸਪਾਂਸਰ ਕੀਤਾ ਸੀਗਾ, ਉਹ ਉੱਥੇ ਟੂਰਨਾਮੈਂਟ ਸੀਗਾ?
ਹਾਂਜੀ, ਟੂਰਨਾਮੈਂਟ ਸੀਗਾ ਜੀ ਉੱਥੇ।
ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਕਿ ਉਹ ਅਜੇ ਅਧੂਰਾ ਹੀ ਰਹਿ ਗਿਆ, ਛੱਡ ਗਏ?
ਹਾਂਜੀ, ਇਹਦੇ ਬਾਰੇ ਨਹੀਂ ਮੈਨੂੰ ਕੁਛ ਪਤਾ ਜੀ।
ਪਤਾ ਕੁਛ? ਤੇ ਇੱਥੇ ਪਿੰਡ 'ਚ ਕਿਵੇਂ, ਕਦੋਂ ਪਤਾ ਲੱਗਦਾ? ਕਿਵੇਂ ਪਤਾ ਲੱਗਦਾ?
ਪਿੰਡ ਦੇ ਵਿੱਚ ਜੀ ਜਿੱਦਾਂ ਸਾਨੂੰ ਤਾਂ ਸਵੇਰੇ ਹੀ ਪਤਾ ਲੱਗ ਗਿਆ ਸੀਗਾ ਉਹ ਡੈਥ ਹੋ ਚੁੱਕੀ ਆ, ਪਰ ਪਰਿਵਾਰ ਨੂੰ ਨਹੀਂ ਸੀ ਪਤਾ।
ਠੀਕ।
ਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ, ਕਿਉਂਕਿ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ, ਦੋ ਭੈਣਾਂ ਦਾ ਭਰਾ ਸੀਗਾ ਜੀ।
ਐਜ਼ ਫਰੈਂਡ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਸਰਕਾਰ ਅੱਗੇ, ਕਲੱਬ ਵਾਲਿਆਂ ਅੱਗੇ, ਹੋਰ ਸਾਰੇ ਦਾਨੀ ਵੀਰਾਂ ਅੱਗੇ ਕਿ ਉਹਦੀ ਬੋਡੀ ਨੂੰ ਪਿੰਡ ਲਿਆਂਦਾ ਜਾਵੇ ਤੇ ਜਾਂ ਉਹਦਾ ਇੱਥੇ ਆ ਕੇ ਸੰਸਕਾਰ ਕੀਤਾ ਜਾਵੇ, ਕਿਉਂਕਿ ਉਹਦੇ ਘਰ ਦੇ ਵੀ ਇਹੋ ਹੀ ਮੰਗ ਕਰ ਰਹੇ ਆ। ਉਹਦੀ ਮਾਂ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਹੈ।
ਪਰਿਵਾਰ ਦੇ ਜਿਹੜਾ ਆਮਦਨ ਦਾ ਕੀ ਜ਼ਰੀਆ ਪਰਿਵਾਰ ਦਾ?
ਆਮਦਨ ਦਾ ਜ਼ਰੀਆ ਕੋਈ ਉਹੀ ਸੀ ਇਹਨਾਂ ਦੀ ਆਮਦਨ ਦਾ ਜ਼ਰੀਆ ਜੀ। ਤੇ ਬਾਪੂ ਤੇ ਇੱਥੇ ਥੋੜ੍ਹਾ ਬਹੁਤਾ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ ਜੀ। ਗੱਡੀ ਆ ਇੱਕ ਛੋਟੀ ਜਿਹੀ ਤੇ ਉਹਦਾ ਕਾਰੋਬਾਰ ਆ, ਤੇ ਕੋਈ ਏਡਾ ਖਾਸ ਨਹੀਂ ਸੀ। ਉਹ ਇੰਨੇ ਪੈਸੇ ਲੱਗਣੇ ਆ ਕਿ ਪਰਿਵਾਰ ਨਹੀਂ ਅਫੋਰਡ ਕਰ ਸਕਦਾ। ਸਾਰੇ ਦਾਨੀ ਵੀਰਾਂ ਨੂੰ, ਕਲੱਬ ਵਾਲਿਆਂ ਅੱਗੇ, ਕਲੱਬ ਵਾਲੇ ਜਿੱਦਾਂ ਸਪੋਰਟ ਕਰ ਵੀ ਰਹੇ ਆ ਜੀ, ਤੇ ਬਾਕੀ ਪੈਸੇ ਜ਼ਿਆਦੇ ਆ ਜੀ। ਸਾਰੇ ਵੀਰਾਂ ਅੱਗੇ ਬੇਨਤੀ ਆ ਕਿ ਉਹ ਮਦਦ ਕੀਤੀ ਜਾਵੇ ਤਾਂ ਕਿ ਉਹਦੀ ਬੋਡੀ ਪਿੰਡ ਲਿਆਂਦੀ ਜਾਵੇ।
ਪਰਿਵਾਰ ਦੇ ਨਾਲ ਜੇਕਰ ਕਿਸੇ ਸੱਜਣ ਨੇ ਗੱਲਬਾਤ ਕਰਨੀ ਹੋਵੇ ਤੇ ਇੱਕ ਟੈਲੀਫੋਨ ਨੰਬਰ ਜਿਹੜਾ ਉਹਨਾਂ ਦਾ ਪਰਿਵਾਰ ਦਾ, ਉਹ ਬੋਲ ਦਿਓ ਵਿੱਚ।
ਹਾਂਜੀ, ਪਰਿਵਾਰ ਦੇ ਨਾਲ ਉਹਨਾਂ ਦੇ ਬਾਪੂ, ਹਾਂਜੀ, ਉਹ ਪਰਿਵਾਰ ਦੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ ਤਾਂ ਉਹਨਾਂ ਦਾ ਬਾਪੂ ਜੀ ਦਾ ਨੰਬਰ ਆ 98761 20130।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਗੋਬਿੰਦ ਸਿੰਘ ਜੀ।
ਕਿਹੜਾ
ਪਿੰਡ ਸੰਗੋਵਾਲੀ ਸਾਡਾ।
ਕਿਹੜੀ ਕੰਟਰੀ 'ਚ ਰਹਿ ਰਹੇ ਤੁਸੀਂ?
ਅਸੀਂ ਵੈਨਕੂਵਰ ਕੈਨੇਡਾ ਚ ਰਹਿੰਦੇ ਜੀ, ਜਿੱਥੇ ਕੁਲਵਿੰਦਰ ਸਿੰਘ ਉੱਥੇ ਹੀ ਗਿਆ ਸੀ ਕਬੱਡੀ ਖੇਡਣ ਵਾਸਤੇ, ਸਾਡੇ ਕੋਲ ਹੀ ਰਹਿ ਰਿਹਾ ਸੀ ਇੱਥੇ ਵੈਨਕੂਵਰ।
ਕੀ ਉਹ ਕਬੱਡੀ ਖੇਡਦੇ ਸੀਗੇ?
ਉਹ ਕਬੱਡੀ ਖੇਡਦੇ ਸੀਗੇ, ਬਹੁਤ ਅੱਛੇ ਪਲੇਅਰ ਸੀਗੇ ਉਹਨਾਂ ਨੇ ਆਪਣੇ।
ਨੈਸ਼ਨਲ ਪੱਧਰ ਕਿ ਇੰਟਰਨੈਸ਼ਨਲ?
ਇੰਟਰਨੈਸ਼ਨਲ ਪੱਧਰ ਤੇ ਕਬੱਡੀ ਦਾ ਪਲੇਅਰ ਸੀਗਾ। ਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ, ਆਪਣੇ ਸਰੀ ਤੋਂ ਕਲੱਬ ਹੈਗੀ ਆ, New Canada Kabaddi Federation Society and Kids Play, ਜਿਹੜੇ ਕਿ ਸਪਾਂਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੋਣੀ, ਕੈਲ ਦੁਸਾਂਝ ਜਿਹੜੇ ਪੁਲਿਸ ਡਿਪਾਰਟਮੈਂਟ 'ਚ ਨੇ, ਉਹ ਨੇ। ਟੂਰਨਾਮੈਂਟ ਹੋਇਆ ਉੱਥੇ, ਸਭ ਕੁਝ ਰਹਿੰਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਹੀ।
ਕਦੋਂ ਗਏ ਸੀਗੇ ਉਹ ਵਿਦੇਸ਼?
ਇਹ ਉੱਥੇ ਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ। ਸਾਡੇ ਕੋਲ ਥੋੜਾ ਚਿਰ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ, ਇੱਥੇ ਆ ਗਿਆ ਸੀ।
ਜੀ।
ਉਹਦਾ ਉੱਥੇ ਹੈ ਨਹੀਂ ਸੀ ਕੋਈ ਵੀ। ਤੇ ਇਹ ਆਪਣੇ ਸਾਡੇ ਪਰਿਵਾਰ ਚੋਂ ਹੀ ਨੇ ਟੱਬਰ ਜਿਹੜਾ ਹੈਗਾ। ਤੇ ਸਾਡੇ ਕੋਲ ਰਹਿ ਰਿਹਾ ਸੀਗਾ, ਸਾਰੀ ਦੇਖਭਾਲ ਸਾਡੇ ਅੰਦਰ ਹੀ ਸੀਗੀ। ਤੇ ਅਚਾਨਕ ਉਹ ਇਕੱਲਾ ਨਾਲ ਦੇ ਘਰ 'ਚ ਸੀਗਾ ਉੱਥੇ, ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆਣ ਕੇ ਦੱਸਿਆ ਕਿ ਉਹ ਕੁਲਵਿੰਦਰ ਨਹੀਂ, ਕੋਈ ਗੱਲਬਾਤ ਨਹੀਂ ਕਰ ਰਿਹਾ, ਵੀ ਕੋਈ ਗੜਬੜ ਹੈ। ਫਿਰ ਐਂਬੂਲੈਂਸ ਕਾਲ ਕੀਤੀ ਤੇ ਉਹ ਆਏ ਤੇ ਉਹਨਾਂ ਨੇ ਉਹਨੂੰ ਡੈਡ ਘੋਸ਼ਿਤ ਕਰ ਦਿੱਤਾ ਵੀ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਉਹਦੀ ਹਾਰਟ ਅਟੈਕ ਦੇ ਨਾਲ। ਤੇ ਇਹੀ ਜਾਣਕਾਰੀ ਜਿਹੜੀ ਉਹ ਪੁਲਿਸ ਕੋਲ ਸਾਨੂੰ ਮਿਲੀ ਆ। ਉਹੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜਾ ਟਾਈਮ ਲੱਗ ਗਿਆ, ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ। ਓਨੇ ਚਿਰ ਤੱਕ ਕਿਸੇ ਵਿਅਕਤੀ ਨੇ, ਜਾਣਕਾਰ ਨੇ, ਉਹ ਨੈਟ ਤੇ ਉਹਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ। ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬਿਲ ਢਿੱਲੋਂ, ਉਹ ਮੇਰੇ ਨਾਲ ਹੀ ਇੱਥੇ ਆਏ ਸੀ। ਅਸੀਂ ਆਪਣੇ ਆਪਣੇ ਬਜ਼ੁਰਗ ਦੇ ਸਿਹਤ ਨਹੀਂ ਠੀਕ, ਉਸ ਚੱਕਰ ਤੇ ਦੋਨੋਂ ਜਣੇ ਆਏ ਸੀ। ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਉੱਥੇ ਵੈਨਕੂਵਰ ਭੇਜਿਆ, ਇਸ ਵੇਲੇ ਉੱਥੇ ਨੇ। ਉਹ ਅਰੇਂਜ ਤੇ ਕਰ ਰਹੇ ਆ, ਪਰ ਇਹ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ, ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਆ। ਜੋ ਵੀ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼, ਮੇਰੀ ਤੇ ਇਹੀ ਰਿਕੁਐਸਟ ਹੈ। ਬਾਕੀ ਜਿਹੜੇ ਆਪਣੇ ਸੱਜਣ ਹੈਗੇ, ਜਿੰਨੇ ਵੀ ਹੈਗੇ ਜਾਣਕਾਰ ਹੈ, ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬੋਡੀ ਨੂੰ ਇੱਥੇ ਲਿਆਂਦਾ ਹੋਵੇ। ਅਸੀਂ ਜੋ ਅਸੀਂ ਕਰ ਸਕਦੇ ਮਦਦ, ਐਨ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕਰਾਂਗੇ ਉਹਨਾਂ ਮਦਦ ਇਹਨਾਂ ਦੀ। ਤੇ ਉਹ ਵੀ ਵਿਚਾਰੇ ਜੀਵਨ ਹੋਣੀ ਕਲੱਬ ਵੀ ਜਿਹੜੀ ਪੂਰੀ ਮਦਦ ਕਰ ਰਹੀ ਹੈ। ਤੁਹਾਨੂੰ ਪਤਾ ਕਿ ਉੱਥੋਂ ਬੋਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ, 15 ਤੋਂ 20 ਹਜ਼ਾਰ ਡਾਲਰ ਦਾ ਖਰਚਾ ਆ ਜਾਂਦਾ ਹੈ। ਬਾਕੀ ਉੱਥੇ ਹੁਣ ਬੋਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ, ਉਹ ਵੀ ਦੇਣਾ ਪਏਗਾ। ਤੇ ਇਹੀ ਆ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਹੋਰ ਹੈਗੇ ਦਾਨੀ ਸੱਜਣ ਦੇ ਕਰਕੇ ਤੇ ਇਹ ਬੋਡੀ ਨੂੰ ਇੱਥੇ ਲਿਆਂਦਾ ਜਾਵੇ। ਬਹੁਤ ਬਹੁਤ ਧੰਨਵਾਦ ਹੋਊ ਸਾਰਿਆਂ ਦਾ।